ਇੰਨੀ ਵੱਡੀ ਸ਼ਖਸੀਅਤ ਕਿਵੇਂ ਬਣੇ, ਅੱਜ ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਸੰਜੀਵਨ ਸਿੰਘ, ਠੀਕ ਹੈ ਜੀ। ਤੁਸੀਂ ਆਪਣਾ ਗੂਗਲ ਤੇ ਵੀ ਸਰਚ ਕਰ ਸਕਦੇ ਹੋ, YouTube ਤੇ ਵੀ ਉਹਨਾਂ ਦੀ ਇੰਟਰਵਿਊ ਦੇ ਸਕਦੇ ਹੋ ਤੇ ਉਹਨਾਂ ਦੀ ਇੰਟਰਵਿਊ ਲੈਣ ਲਈ ਗੁਰਵਿੰਦਰ ਸਿੰਘ ਜੀ ਦੂਰਦਰਸ਼ਨ ਚੈਨਲ ਤੋਂ ਸਾਡੇ ਕੋਲ ਪਹੁੰਚੇ ਨੇ।
ਅਫਸਰ ਜ਼ਿਲ੍ਹਾ ਭਾਸ਼ਾ ਦਫ਼ਤਰ ਸਾਡੇ ਵਿੱਚ ਮੌਜੂਦ ਨੇ, ਉਹਨਾਂ ਦੇ ਸਵਾਗਤ ਲਈ ਵੀ ਤਾੜੀਆਂ। ਸਾਰੀਆਂ ਮਾਣਯੋਗ ਸ਼ਖਸੀਅਤਾਂ, ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਪ੍ਰਿੰਸੀਪਲ ਸਾਹਿਬ ਡਾਕਟਰ ਜਗਸੀਰ ਸਿੰਘ ਬਰਾੜ ਜੀ, ਜਿਹੜੇ ਕਿ ਹਮੇਸ਼ਾ ਤਤਪਰ ਰਹਿੰਦੇ ਨੇ ਆਪ ਵਿਦਿਆਰਥੀਆਂ ਤੱਕ, ਸਾਰੇ ਸਟਾਫ ਤੱਕ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਣ ਦੇ ਵਿੱਚ ਅਗਾਂਹ ਕਰਕੇ ਵੱਧ ਚੜ੍ਹ ਕੇ ਹਿੱਸਾ ਆਪ ਵੀ ਲੈਂਦੇ ਨੇ ਤੇ ਪ੍ਰੋਗਰਾਮਾਂ ਦੀ ਰੂਪ ਰੇਖਾ ਉਲੀਕ ਕੇ ਬੜੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਐਸੇ ਮਹੱਤਵਪੂਰਨ ਪ੍ਰੋਗਰਾਮ ਜੋ ਸਾਡੇ ਲਈ ਲਾਭਦਾਇਕ ਨੇ, ਉਹ ਸਾਡੇ ਤੱਕ ਪਹੁੰਚਾਉਂਦੇ ਨੇ।
ਸਰਦਾਰ ਗੁਰਵਿੰਦਰ ਸਿੰਘ ਜੀ, ਮਿਸਿਸ ਜਸਪ੍ਰੀਤ ਕੌਰ ਜੀ, District Language Officer Kapurthala ਅਤੇ ਉਹਨਾਂ ਦੀ ਸਮੁੱਚੀ team. So I welcome you to all. ਅੱਜ ਦੇ ਦਿਨ ਨੂੰ ਜੋ ਅਸੀਂ ਪ੍ਰੋਗਰਾਮ ਉਲੀਕਿਆ ਹੈ, ਸੋ ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗੀ ਮੈਡਮ ਹਰਜਿੰਦਰ ਕੌਰ ਜੀ ਨੂੰ, ਸੋ ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। So we are feeling so blessed ਕਿ ਅੱਜ ਅਸੀਂ ਇੱਕ ਮਹਾਨ ਸ਼ਖਸੀਅਤ ਜੋ ਕਿ ਸਰਦਾਰ ਸੰਜੀਵਨ ਸਿੰਘ ਜੀ ਦੇ ਰੂਬਰੂ ਹੋਣ ਜਾ ਰਹੇ ਹਾਂ। ਸੋ ਮੈਂ ਅੱਜ ਸਾਰੇ ਸਟੂਡੈਂਟਸ ਨੂੰ ਵੀ ਇਸ ਚੀਜ਼ ਦੇ ਵਿੱਚ, because we are so blessed ਕਿ ਅਸੀਂ ਅੱਜ ਉਹਨਾਂ ਦੇ ਰੂਬਰੂ ਹੋ ਕੇ।
ਰਹਿਮਤ ਦੀ ਬਾਰਿਸ਼ ਹੋ ਜਾਵੇ, ਆਪਣੀ ਕਰਨੀ ਨਾਲ ਬੰਦੇ ਹੁੰਦੀ ਗੱਲ ਚੋਂ।
ਕੱਲ੍ਹ ਦਾ ਭਵਿੱਖ ਤੁਹਾਡੇ ਹੱਥ ਦੇ ਵਿੱਚ ਹੈ, ਕਿਉਂਕਿ ਤੁਸੀਂ ਉਹ ਨੌਜਵਾਨ ਹੋ ਜਿਨ੍ਹਾਂ ਨੇ ਇਸ ਦੇਸ਼ ਦੀ, ਇਸ ਰਾਜ ਦੀ, ਇਸ ਜ਼ਿਲ੍ਹੇ ਦੀ ਬਾਗਡੋਰ ਨੂੰ ਸੰਭਾਲਣਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਰੂਪ ਦੇ ਨਾਲ। ਮੈਂ ਦੱਸ ਨਹੀਂ ਸਕਦਾ ਮੈਨੂੰ ਕਿੰਨਾ ਚੰਗਾ ਲੱਗ ਰਿਹਾ ਅੱਜ ਇੱਥੇ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਦੇ ਵਿਹੜੇ ਦੇ ਵਿੱਚ। ਇੱਦਾਂ ਹੀ ਹੋਣਾ ਚਾਹੀਦਾ, ਇੰਨਾ ਹੀ ਭਰਵਾਂ, ਇੰਨਾ ਹੀ ਬੁਲੰਦ, ਇੰਨਾ ਹੀ ਉੱਚਾ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਜ ਦੇ ਵਿੱਚ ਸਿਰ ਤਾਂਹ ਕਰਕੇ ਚੱਲਣਾ ਸਿਖਾਇਆ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਸਿਖਾਇਆ, ਉਹਨਾਂ ਦੇ ਮੋਹਰੇ ਸਾਡਾ ਸਿਰ ਹਮੇਸ਼ਾ ਇੰਜ ਹੀ ਝੁਕਣਾ ਚਾਹੀਦਾ ਹੈ। ਬਹੁਤ ਸਾਰੇ ਉਪਰਾਲੇ ਨੇ ਔਰ ਉਹਨਾਂ ਹੀ ਉਪਰਾਲਿਆਂ ਦੇ ਵਿੱਚੋਂ ਇੱਕ ਇਹ ਉਪਰਾਲਾ ਹੈ ਅੱਜ ਦਾ ਰੂਬਰੂ। ਇਸ ਤੋਂ ਪਹਿਲਾਂ ਕਿ ਮੈਂ ਰੂਬਰੂ ਦੇ ਲਈ ਮੰਚ ਦੇ ਉੱਤੇ ਅੱਜ ਦੇ ਸਾਡੇ ਖਾਸ ਮਹਿਮਾਨ ਜਿਹੜੇ ਨੇ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਹੀ ਨਹੀਂ ਪੂਰੀ ਪੂਰੇ ਹਿੰਦੁਸਤਾਨ ਦੇ ਵਿੱਚ ਵੱਡਾ ਨਾਮ ਹੈ, ਕਿੱਦਾਂ ਹੈ, ਕਿਸ ਤਰੀਕੇ ਦੇ ਨਾਲ ਹੈ, ਉਹ ਵੀ ਅਸੀਂ ਅੱਜ ਜਾਣਾਂਗੇ। ਪਰ ਉਸ ਤੋਂ ਪਹਿਲਾਂ ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਸ਼ਮਾ ਰੌਸ਼ਨ ਕੀਤੀ, ਇਹ ਸਾਡੀ ਸੰਸਕ੍ਰਿਤੀ ਹੈ। ਚਾਹੇ ਅਸੀਂ ਗੁਰਦੁਆਰੇ 'ਚ ਹੋਈਏ, ਮੰਦਿਰ 'ਚ ਹੋਈਏ, ਕਿਤੇ ਹੋਈਏ, ਅਸੀਂ ਗਿਆਨ ਦੇ ਪ੍ਰਤੀਕ ਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚੱਲਦੇ ਹਾਂ। ਰੌਸ਼ਨੀ ਜੋ ਸਾਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਰੋਸ਼ਨਾਉਂਦੀ ਹੈ। ਮੰਦਿਰ ਗੁਰਦੁਆਰੇ ਦੇ ਵਿੱਚ ਜਾ ਕੇ ਅਸੀਂ ਜੋ ਸਿੱਖਦੇ ਹਾਂ ਸਿੱਖਦੇ ਹਾਂ, ਪਰ ਸਾਡਾ ਅਸਲੀ ਮੰਦਿਰ ਜਾਂ ਅਸਲੀ ਗੁਰਦੁਆਰਾ ਜਾਂ ਅਸਲੀ ਉਹ ਸਥਾਨ ਜਿੱਥੇ ਅਸੀਂ ਇਬਾਦਤ ਕਰਨਾ ਸਿੱਖਦੇ ਹਾਂ, ਅਸੀਂ ਅੱਜ ਉਸ ਗਿਆਨ ਦੇ ਮੰਦਿਰ ਦੇ ਵਿੱਚ ਬੈਠੇ ਹਾਂ, ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਦੇ ਲਈ ਇੱਕ ਵਾਰੀ ਫਿਰ। ਔਰ ਹੁਣ ਅੱਜ ਇਸ ਸ਼ਖਸੀਅਤ ਨੂੰ ਭਾਸ਼ਾ ਵਿਭਾਗ ਦੇ ਜ਼ਰੀਏ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਮੰਚ ਤੇ ਮੈਂ ਸੱਦਾ ਦੇਣ ਲੱਗਾ ਵਾਂ। ਤੁਹਾਡੇ ਸਾਰਿਆਂ ਦੇ ਸੱਦੇ ਦੇ ਉੱਤੇ ਔਰ ਸਾਡੇ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ, ਜਿਨ੍ਹਾਂ ਨੇ ਅੱਜ ਇੰਨੀ ਦੂਰ ਤੋਂ ਮੋਹਾਲੀ ਤੋਂ ਚੱਲ ਕੇ ਸਾਡੇ ਕੋਲ ਆ ਕੇ ਇੱਥੇ ਸਾਡੇ ਨਾਲ ਗੱਲਬਾਤ ਕਰਨਾ ਕਬੂਲਿਆ, ਸਰਦਾਰ ਸੰਜੀਵਨ ਸਿੰਘ ਜੀ, ਇੱਕ ਵੱਡਾ ਨਾਮ, ਤੁਹਾਡੀਆਂ ਤਾੜੀਆਂ ਦੇ ਨਾਲ ਮੈਂ ਮੰਚ ਤੇ ਉਹਨਾਂ ਨੂੰ ਸੱਦਾ ਦੇ ਰਿਹਾ। ਕਿਉਂਕਿ ਹਰ ਪਲੇਟਫਾਰਮ ਦੇ ਉੱਤੇ ਇਹ ਬੇਹੱਦ ਖੂਬਸੂਰਤੀ ਦੇ ਨਾਲ ਆਪਣੀ ਆਵਾਜ਼ ਨੂੰ ਬੜੇ ਢੰਗ ਨਾਲ ਬੁਲੰਦ ਕਰਦੇ ਆ ਰਹੇ। ਤੁਹਾਡੇ ਸਭ ਦੀ ਜਾਣਕਾਰੀ ਦੇ ਲਈ ਮੈਂ ਵੀ ਦੱਸ ਦਿਆਂ ਕਿ ਇਹਨਾਂ ਦੀ ਹੁਣੇ ਹੁਣੇ ਇੱਕ ਕਿਤਾਬ ਵੀ ਆਈ ਹੈ ਜਿਹਦਾ ਨਾਮ ਹੈ ਚੁੰਡੀਆਂ, ਉਹਦੇ ਬਾਰੇ ਵੀ ਮੈਂ ਜ਼ਿਕਰ ਕਰਾਂ।
ਮੈਂ ਨਾ ਅਮ, ਬਹੁਤ ਨਲਾਇਕ ਬੱਚਾ ਸੀਗਾ, ਮਤਲਬ ਬੈਕ ਬੈਂਚਰ। ਤੇ ਜੇ ਇਹ ਬੱਚੇ ਕਹਿਣ ਵੀ ਮੈਂ ਇਹਨਾਂ ਨੂੰ ਕੁਛ ਸਿਖਾਉਣਾ ਜਾਂ ਕੁਛ ਪੜ੍ਹਾਉਣਾ ਜਾਂ ਮੈਂ ਇਹਨਾਂ ਨੂੰ ਸਿੱਖਣਾ ਹੈ।
ਦੇ ਵਿੱਚ ਸ਼ਰਾਰਤਾਂ 'ਚ ਕਨਵਰਟ ਹੋ ਜਾਂਦੀਆਂ ਨੇ ਔਰ ਫਿਰ ਉਹ ਮੁਕਾਮ ਐਡਾ ਹਾਸਿਲ ਕਰ ਲੈਂਦੀਆਂ ਨੇ ਕਿ ਉਹ ਸੰਜੀਵਨ ਸਿੰਘ ਬਣ ਜਾਂਦਾ ਹੈ। ਤੁਸੀਂ ਇੱਕ ਬਹੁਤ ਕਮਾਲ ਦੀ ਸ਼ਰਾਰਤ ਇਹ ਕੀਤੀ ਸੀਗੀ ਵੀ ਬੋਤਲ ਦੇ ਉੱਤੇ ਕੁਝ ਪੰਜਾਬੀ 'ਚ ਲਿਖਿਆ ਸੀ। ਹੁਣ ਉਹ ਸ਼ਰਾਰਤ ਦੱਸੋ ਇਹਨਾਂ ਨੂੰ ਤਾਂ ਕਿ ਪਤਾ ਲੱਗੇ ਕਿ ਉਹ ਸ਼ਰਾਰਤ ਕਿੱਡੀ ਕੁ ਵਧੀਆ ਸ਼ਰਾਰਤ ਸੀ।
ਉਹ ਸ਼ਰਾਰਤ ਗੱਲ ਪਤਾ ਕੀ ਸੀ, ਅਹ ਮੈਂ ਨਾ ਬਹੁਤ ਦੇਰ ਤੋਂ ਜਿੰਨੇ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ, ਉਹ ਜਿਹੜੇ ਮੰਤਰੀ ਸੰਤਰੀ ਨੇ, ਮੈਂ ਲੱਚਰ ਗਾਇਕੀ ਦੇ ਖਿਲਾਫ ਬਹੁਤ ਅਗਰੈਸਿਵਲੀ ਲੱਚਰ ਗਾਇਕੀ, ਅਸ਼ਲੀਲ ਗਾਇਕੀ ਦੇ ਖਿਲਾਫ ਮੈਂ ਆਵਾਜ਼ ਬੁਲੰਦ ਕਰਦਾ ਇਪਟਾ ਦੇ ਪਲੇਟਫਾਰਮ ਤੋਂ ਵੀ, ਅਦਰਵਾਈਜ਼ ਵੀ। ਤੇ ਮੈਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਵੀ ਕੋਈ ਜਦੋਂ ਕੋਈ ਉੱਥੋਂ ਮੈਂ ਸ਼ਾਮਲ ਹੋਇਆ ਇਪਟਾ ਦੇ ਪ੍ਰਧਾਨ ਦੇ ਤੌਰ ਤੇ, ਨਾਟਕਕਾਰ ਦੇ ਤੌਰ ਤੇ। ਉਹ ਮੈਂ ਕਿਵੇਂ ਸ਼ਾਮਲ ਹੋਇਆ ਇਹ ਮੈਨੂੰ ਦੱਸਣਾ ਬਣਦਾ ਹੈ। ਸਾਬਣ ਰੂਪੋ ਵਾਲੀ ਸਾਡੀ ਬੇਟੀ ਹੈ, ਫਿਲਮਾਂ 'ਚ ਕਾਫੀ ਅੱਛਾ ਕੰਮ ਕਰਦੀ ਹੈ। ਉਹਦਾ ਮੈਨੂੰ ਫੋਨ ਆ ਗਿਆ, ਕਹਿੰਦੀ ਅੰਕਲ ਮੈਂ ਧਰਨੇ ਤੇ ਜਾਣਾ ਹੈ, ਮੈਨੂੰ ਤੁਸੀਂ ਮੇਰੇ ਨਾਲ ਚੱਲੋ।
ਮੈਨੂੰ ਕਹਿੰਦਾ ਸੀਗਾ ਵੀ ਤੁਸੀਂ ਕੀ ਕਰਨਾ, ਹੌਲੇ ਦੇਖਦੇ ਆ। ਨਹੀਂ, ਕਹਿੰਦੀ ਤੁਸੀਂ ਮੇਰੇ ਨਾਲ ਚੱਲੋ ਵੀ ਆਪਾਂ ਮੋਹਾਲੀ ਸੱਤ ਵਜੇ ਚੱਲਣਾ ਸੀਗਾ ਵੀ ਉੱਥੇ ਤੁਸੀਂ ਆਪਾਂ ਇਕੱਠੇ ਨੇ ਜਾਣਾ। ਐਕਟਰ ਵੀ ਹੈ, ਪੋਇਟਰੀ ਵੀ ਕਰਦਾ ਹੈ। ਮੇਰਾ ਭਤੀਜਾ ਉਹ ਗੀਤਕਾਰ, ਪਰ ਚੰਗੇ ਲਿਖਦਾ, ਉਹਨੂੰ ਕਹਿ ਮਾੜੇ ਲਿਖਦਾ। ਤੇ ਮੇਰੀ ਬੇਟੀ ਹੈ, ਉਹ ਇੰਗਲਿਸ਼ ਦੀ ਪੋਇਟਰੀ ਕਰਦੀ ਹੈ, ਫਿਲਮਾਂ ਕਰਦੀ ਹੈ। ਐ ਸਾਰਾ ਮਤਲਬ ਵੀ ਤਾਣਾ ਬਾਣਾ ਹੀ ਹੈ ਬਸ।
ਮੈਂ ਜਾਣਬੁੱਝ ਕੇ ਇਸ ਗੱਲ ਦਾ ਜ਼ਿਕਰ ਖੁਦ ਨਹੀਂ ਕੀਤਾ ਕਿਉਂਕਿ ਮੈਨੂੰ ਪਤਾ ਸੀ ਕਿ ਜਿਸ ਖੂਬਸੂਰਤੀ ਦੇ ਨਾਲ ਤੁਸੀਂ ਬਿਆਨ ਕਰ ਦੇਣਾ ਨਾ। ਸੋ ਤੁਸੀਂ ਦੇਖ ਲਿਆ ਕਿ ਪੂਰੇ ਦਾ ਪੂਰਾ ਆਲਾ ਦੁਆਲਾ ਹੀ ਇਹਨਾਂ ਦਾ ਸਾਹਿਤ 'ਚ ਡੁੱਬਿਆ ਹੋਇਆ ਹੈ।
ਪੰਜਾਬੀ ਭਵਨ ਹੈ, ਉੱਥੇ ਪੰਜਾਬੀ ਸਾਹਿਤ ਅਕੈਡਮੀ ਦਾ ਆਫਿਸ ਹੈ ਬਕਾਇਦਾ, ਬਲਰਾਜ ਸਾਹਨੀ ਓਪਨ ਥੀਏਟਰ ਹੈ। ਉੱਨੀ ਸੌ ਛਪੰਜਾ ਚ ਪੰਜਾਬੀ ਸਾਹਿਤ ਅਕੈਡਮੀ ਬਣ ਗਈ ਸੀ, ਉਸ ਤੋਂ ਬਾਅਦ ਬਲਰਾਜ ਸਾਹਨੀ ਓਪਨ ਥੀਏਟਰ ਬਣਿਆ। ਲੰਮਾ ਸਮਾਂ ਉੱਥੇ ਸੱਭਿਆਚਾਰਕ ਰੰਗਮੰਚੀ
ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਉਹ ਨਹੀਂ ਕੀਤਾ, ਬਲਕਿ ਇਹਨਾਂ ਨੇ ਪੰਜਾਬੀ ਰੰਗਮੰਚ ਦੇ ਹਰ ਵਿਧਾ 'ਚ ਹਰ ਜਗ੍ਹਾ ਤੋਂ ਅਲੱਗ-ਅਲੱਗ
ਚਲਾਇਆ, ਹੋਰ ਕੀਤਾ, ਕਣਕ ਵੀ ਚੋਰੀ ਮੈਂ ਕੀਤੀ, ਕੋਈ ਮੈਂ ਚੋਰੀਆਂ ਬਹੁਤ ਕੀਤੀਆਂ। ਅੱਗੇ ਚਲੋ, ਬਾਕੀਆਂ ਹੋਰੀਆਂ ਗੱਲਾਂ ਕਰੀ ਜਾਂਦੇ ਭਾਈ।
ਹੁਣ ਜਦੋਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਚੋਰੀ ਤੇ ਹੁਣ ਦੱਸ ਵੀ ਦਿਓ ਕਿ ਕੀ ਕੀ ਕੀਤਾ। ਇੱਥੋਂ ਇਹ ਸੈਸ਼ਨ ਖਤਮ ਹੋਣ ਤੋਂ ਬਾਅਦ ਵੀ ਕਾਫੀ ਅਰਸੇ ਤੱਕ ਆਪਣੇ ਨਾਲ ਕੈਰੀ ਕਰਾਂਗੇ, ਆਪਣੇ ਨਾਲ ਲੈ ਕੇ ਚੱਲਾਂਗੇ। ਮੈਂ ਸੰਜੀਵ ਭਾਜੀ ਤੁਹਾਡਾ ਔਰ ਉਹਦੇ ਨਾਲ ਨਾਲ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਤੇ ਨਾਲ ਹੀ ਸਭ ਤੋਂ ਜ਼ਿਆਦਾ ਧੰਨਵਾਦ ਕਰਨਾ ਚਾਹਾਂਗਾ ਭਾਸ਼ਾ ਵਿਭਾਗ kapurthala ਦਾ, ਜਿਨ੍ਹਾਂ ਦੇ ਵਿਸ਼ੇਸ਼ ਤੇ ਉਚੇਚੇ ਉਪਰਾਲੇ ਸਦਕਾ ਅੱਜ ਦਾ ਇਹ ਰੂਬਰੂ ਜਿਹੜਾ ਸਾਡਾ ਸੰਭਵ ਹੋ ਪਾਇਆ। ਔਰ ਮੈਂ ਇਹ ਵੀ ਆਸ ਕਰਾਂਗਾ ਕਿ ਅੱਜ ਜਿਵੇਂ ਅਸੀਂ ਸੰਜੀਵਨ ਭਾਜੀ ਨਾਲ ਰੂਬਰੂ ਹੋਏ ਹਾਂ, ਆਉਣ ਵਾਲੇ ਸਮੇਂ 'ਚ ਭਾਸ਼ਾ ਵਿਭਾਗ ਦੀ ਤੇ ਸਾਡੇ ਇਸ ਕਾਲਜ ਦੀ ਇਹ ਕੋਸ਼ਿਸ਼ ਹੋਵੇ ਕਿ ਅਸੀਂ ਹੋਰ ਵੀ ਇਹੋ ਜਿਹੀਆਂ ਬੇਸ਼ਕੀਮਤੀ ਹਸਤੀਆਂ ਜੋ ਸਾਡੇ ਸਮਾਜ 'ਚ ਐਸੇ ਵੇਲੇ ਸਾਡੇ ਸਮਕਾਲੀ ਨੇ, ਸਾਡੇ ਨਾਲ ਚੱਲ ਰਹੇ ਨੇ, ਬਾਅਦ 'ਚ ਤਾਂ ਅਸੀਂ ਇਹਨਾਂ ਦੇ ਨਾਮ ਕਿਤਾਬਾਂ 'ਚ ਪੜ੍ਹਨੇ ਨੇ ਬੱਚਿਆਂ ਦੇ ਕਿ ਹਾਂ ਇੱਕ ਸੀ ਸੰਜੀਵਨ।
ਸਾਡੇ ਸਾਰੇ ਲਈ ਪ੍ਰੇਰਣਾ ਦੇ ਸਰੋਤ ਨੇ। ਤੇ ਹੁਣ ਇਸ ਵੇਲੇ ਮੈਂ ਇਪਟਾ ਦੇ ਜਨਰਲ ਸਕੱਤਰ ਸਰਦਾਰ ਇੰਦਰਜੀਤ ਸਿੰਘ ਰੂਪੋਵਾਲੀਆ ਜੀ, ਜੋ ਵਿਸ਼ੇਸ਼ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਮੰਚ ਤੇ ਸੱਦਾ ਦੇਵਾਂਗਾ ਕਿ ਉਹ ਆਪਣੇ ਅਣਮੁੱਲੇ ਵਿਚਾਰ ਜੋ ਆਪ ਸਭ ਲਈ ਪ੍ਰੇਰਣਾਦਾਇਕ ਹੋਣਗੇ, ਉਹ ਸਾਡੇ ਸਾਰਿਆਂ ਨਾਲ ਸਾਂਝੇ ਕਰਨ। ਜ਼ੋਰਦਾਰ ਤਾੜੀਆਂ ਦੇ।
ਮੈਡਮ ਪਰਮਜੀਤ ਜਸਪ੍ਰੀਤ ਕੌਰ ਜੀ, ਪਰਮਜੀਤ ਮੈਡਮ, ਸਵਰਾਜ ਇੰਦਰ ਜੀ, ਸਾਰੇ ਮੇਰੇ ਨਾਲ ਆਏ ਆ, ਸਾਡੀ ਟੀਮ ਸਾਰੀ ਇੱਥੇ ਬੈਠੀ ਆ। ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸ਼ਾਰਟ ਸਮੇਂ ਦੇ ਵਿੱਚ ਕੁਝ ਪ੍ਰੋਗਰਾਮ ਬਣਿਆ ਸੀ ਭਾਜੀ ਨਾਲ ਮੇਰਾ। ਅਸੀਂ ਇੱਕ ਦੋ ਜਗ੍ਹਾ ਤੇ ਉੱਥੇ ਜਾਣਾ ਸੀ, ਗੁਰਦਾਸਪੁਰ ਵੀ, ਅੰਮ੍ਰਿਤਸਰ ਵੀ, ਤੋ ਮੈਡਮ ਹੋਣਾਂ ਨੇ ਬਹੁਤ ਦੇਰ ਕਿਹਾ, ਬਹੁਤ ਵਾਰੀ ਕਿਹਾ ਕਿ ਅਸੀਂ ਭਾਸ਼ਾ ਵਿਭਾਗ ਵੱਲੋਂ ਸੰਜੀਵਨ ਹੋਣਾਂ ਦਾ ਰੂਬਰੂ ਕਰਾਉਣਾ ਚਾਹੁੰਦੇ ਹਾਂ, ਤੇ ਉਹ ਸਬੱਬ ਬਣ ਗਿਆ ਅੱਜ। ਤੇ ਸਬੱਬ ਵੀ ਇਹ ਬਣ ਗਿਆ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਦੇ ਵਿੱਚ।
ਦੇ ਨਾਲ ਸਾਡੇ ਅੱਜ ਦੇ ਸਮਾਗਮ ਨੂੰ ਸੁਣਿਆ, ਮਾਣਿਆ ਔਰ ਸਭ ਤੋਂ ਵੱਧ ਖੁਸ਼ੀ ਹੋਈ ਜਦੋਂ ਤੁਸੀਂ ਪ੍ਰਸ਼ਨ ਪੁੱਛਿਆ, ਕਿਉਂਕਿ ਆਪਾਂ ਕੁਝ ਸੁਣਦੇ ਹਾਂ ਤਾਂ ਉਹ ਸਾਰਥਕ ਤਾਂ ਹੀ ਹੁੰਦਾ ਜੇ ਉਹਦੇ ਪ੍ਰਤੀ ਸਾਡੇ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਉੱਠਦਾ ਹੈ, ਤੇ ਪ੍ਰਸ਼ਨਾਂ ਦਾ ਸੁਲਝਾ ਹੀ ਸਾਡੀ ਜ਼ਿੰਦਗੀ ਦੇ ਰਾਹ ਦੱਸੇਗੀ। ਤੇ ਇਹ ਤੁਸੀਂ ਬਹੁਤ ਵਧੀਆ ਤੁਹਾਡਾ ਉਪਰਾਲਾ ਸੀਗਾ। ਅੱਗੇ ਤੋਂ ਆਪਾਂ ਹੋਰ ਇੱਦਾਂ ਦੇ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸਮਾਗਮ ਦੀ ਸਾਡੀ ਮੁੱਖ ਸ਼ਖਸੀਅਤ, ਰੂਬਰੂ ਸ਼ਖਸੀਅਤ ਸ਼੍ਰੀ ਸੰਜੀਵਨ ਸਿੰਘ ਜੀ ਪ੍ਰਧਾਨ ਇਪਟਾ ਪੰਜਾਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਸੱਦਾ ਕਬੂਲ ਕੀਤਾ ਇਸ ਸਮਾਗਮ ਲਈ ਔਰ ਉਚੇਚੇ ਤੌਰ ਤੇ ਆਪਣਾ ਕੀਮਤੀ ਸਮਾਂ ਸਾਡੇ ਝੋਲੀ ਪਾਇਆ।